ਪੰਜਾਬ ਦੇ ਵਿੱਚ ਲਗਾਤਾਰ ਹੋ ਰਹੇ ਤਮਾਕਿਆ ਦੇ ਦੌਰਾਨ ਹੀ ਪੁਲਸ ਹੁਣ ਜਿਹੜੀ ਆ ਉਹ ਸਤਰਕ ਨਜ਼ਰ ਆ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਉੱਤੇ ਸੀਪੀ ਗੁਰਪ੍ਰੀਤ ਸਿੰਘ ਭੁੱਲਰ ਹੋਰਾਂ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ ਇਸ ਦੌਰਾਨ ਰੇਲਵੇ ਸਟੇਸ਼ਨ ਤੇ ਜਿਹੜੇ ਸ਼ੱਕੀ ਲੋਕ ਸੀ ਉਹਨਾਂ ਨੂੰ ਰੋਕ ਕੇ ਜਿਹੜੀ ਤਲਾਸ਼ੀ ਉਹਨਾਂ ਦੀ ਲਈ ਗਈ ਹੈ ਉਹਨਾਂ ਦੇ ਸਮਾਨ ਦੀ ਤਲਾਸ਼ੀ ਲਈ ਗਈ ਆ ਇਸ ਦੌਰਾਨ ਪੁਲਸ ਡੌਗ ਸਕੁਐਡ ਦੇ ਨਾਲ ਪੂਰਾ ਜਿਹੜਾ ਰੇਲਵੇ ਸਟੇਸ਼ਨ ਆ ਉਸ ਨੂੰ ਖੰਗાળਦੀ ਹੋਈ ਨਜ਼ਰ ਆਈ ਇਸ ਦੌਰਾਨ ਗੱਲਬਾਤ ਕਰਦੇ ਹੋਏ ਸੀਪੀ ਗੁਰਪ੍ਰੀਤ ਸਿੰਘ ਪੁੱਲਰ ਨੇ ਕਿਹਾ ਕਿ ਜਿਵੇਂ ਕਿ ਪੰਜਾਬ ਦੇ ਵਿੱਚ ਸਾਨੂੰ ਉਪਰੋਂ ਆਦੇਸ਼ ਆਏ ਹੋਏ ਨੇ ਕਿ ਕਿਸੇ ਵੀ ਤਰੀਕੇ ਦੀ ਕੋਈ ਗਲਤ ਘਟਨਾ ਜਿਹੜੀ ਆ ਉਸ ਨੂੰ ਹੋਣ ਨਹੀਂ ਦੇਣਾ ਤਾਂ ਲਗਾਤਾਰ ਜਿਹੜੇ ਆ ਉਹ ਗਰਾਉਂਡ ਜ਼ੀਰੋ ਤੇ ਉਤਰੇ ਹੋਏ ਨੇ ਤੇ ਅੱਜ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚੇ ਸੀ ਜਿੱਥੇ ਚੈਕਿੰਗ ਉਹਨਾਂ ਦੇ ਵੱਲੋਂ ਕੀਤੀ ਗਈ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਸ਼ੱਕੀ ਲੋਕ ਸਾਨੂੰ ਨਜ਼ਰ ਆਏ ਉਹਨਾਂ ਨੂੰ ਰੋਕਿਆ ਗਿਆ ਰੋਕ ਕੇ ਜਿਹੜੀ ਆ ਪੁੱਛਗਿੱਛ ਉਹਨਾਂ ਤੋਂ ਕੀਤੀ ਗਈ ਹੈ ਸਮਾਨ ਦੀ ਜਿਹੜੀ ਹੈ ਚੈਕਿੰਗ ਉਹਨਾਂ ਦੇ ਵੱਲੋਂ ਕੀਤੀ ਗਈ ਹੈ ਤੇ ਅਮਨ ਕਾਨੂੰਨ ਦੀ ਜਿਹੜੀ ਸਿਚੁਏਸ਼ਨ ਆ ਉਹ ਬਰਕਰਾਰ ਰੇਗੀ ਕਿਸੇ ਨੂੰ ਵੀ ਅਮਨ ਕਾਨੂੰਨ ਦੀ ਸਥਿਤੀ ਨਾਲ ਖਿਲਵਾੜ ਕਰਨ ਦੀ ਜੜੀ ਆ ਇਜਾਜ਼ਤ ਨਹੀਂ ਦਿੱਤੀ ਜਾਊਗੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜਾ ਹਮੇਸ਼ਾ ਰਹਿੰਦਾ ਕਿ ਪੁਲਿਸ ਜਿਹੜੀ ਆ ਵਿਜੀਬਲ ਤੇ ਅਲਰਟ ਉਹਨਾਂ ਦੀ ਡਾਇਰੈਕਸ਼ਨ ਰਹਿੰਦੀ ਹੈ ਉਹਦੇ ਤਹਿਤ ਅਸੀਂ ਅਚਾਨਕ ਅੱਜ ਸਾਰੇ ਆਫੀਸਰਸ ਰੇਲਵੇ ਸਟੇਸ਼ਨ ਅੰਮ੍ਰਿਤਸਰ ਆਏ ਆ so that overall ਸਿਕਿਉਰਿਟੀ ਦੀ ਦੇਖੀ ਜਾਵੇ ਔਰ ਸਰਪ੍ਰਾਈਜ਼ ਐਲੀਮੈਂਟ ਨਾਲ ਇੱਕਦਮ ਚੈਕਿੰਗ ਕੀਤੀ ਜਾਵੇ ਜੇ ਕੋਈ ਸ਼ੱਕੀ ਬੰਦੇ ਟ੍ਰੇਨ 'ਚੋਂ ਆਉਂਦੇ ਆ ਇਹ ਪਲੈਟਫਾਰਮ ਤੇ ਜਿਹੜਾ ਰੇਲਵੇ ਸਟੇਸ਼ਨ ਦੇ ਉੱਤੇ ਜਿਹੜਾ ਸਾਡਾ ਪਾਰਕਿੰਗ ਲੋਟ ਹੈ ਉਹਦੇ ਵਿੱਚ ਕੋਈ ਅਨਕਲੇਮਡ ਵਾਹਨ ਮਿਲਦਾ ਸੋ ਅਸੀਂ ਉੱਤੇ ਕਾਰਵਾਈ ਕਰ ਸਕੀਏ ਔਰ ਮੈਂ ਤੁਹਾਡੇ ਮਾధ్యਮ ਨਾਲ ਸਾਰੇ ਗੁਰੂ ਨਗਰੀ ਵਾਸੀਆਂ ਨੂੰ ਕਹਿਣਾ ਕਿ ਹਮੇਸ਼ਾ ਤੁਹਾਨੂੰ ਪਤਾ ਹੀ ਹੈ ਕਿ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਸਾਰੇ ਆਫੀਸਰ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਕਿ ਜਿਹੜੇ ਸਾਡੇ ਸ਼ਹਿਰ ਦੀ ਤੇ ਸਾਡੇ ਵਾਸੀਆਂ ਦੀ ਸਿਕਿਉਰਿਟੀ ਇਨਸ਼ੋਰ ਕੀਤੀ ਜਾਵੇ ਉਹਦੇ ਚ ਅਸੀਂ ਸਾਰਾ ਜਿਹੜਾ ਨੈਕਸਟ ਅ ਇਸ ਤੋਂ ਇਲਾਵਾ ਜਿਹੜੇ ਸਿਕਿਉਰਟੀ ਐ ਥਰੈਟਨ ਪਰਸਨ ਦੀ ਔਰ ਵਰਨੇਬਲ ਜਗ੍ਹਾ ਦੀ ਗਵਰਨਮੈਂਟ ਬਿਲਡਿੰਗ ਸੀ ਉਹ ਵੀ ਨਾਲ ਨਾਲ ਅ ਜਿਹੜੀ ਐ ਸਟੋਰ ਕਰ ਰਹੇ ਆ ਔਰ ਇਹ ਸਾਡੇ ਆਪਰੇਸ਼ਨ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਆ ਇਸ ਤੋਂ ਇਲਾਵਾ ਆਰਗੇਨਾਈਜ਼ਡ ਕ੍ਰਾਈਮ ਤੇ ਡਰੱਗਜ਼ ਦੇ ਖਿਲਾਫ ਤੁਹਾਨੂੰ ਪਤਾ ਹੀ ਹੈ ਮਿਹਨਤ ਛੜੀ ਹੋਈ ਹੈ ਬਹੁਤ بڑی-ਵੱਡੀਆਂ ਕਾਮਯਾਬੀਆਂ ਆਪਨ ਮਿਲੀਆਂ ਹੁਣ ਵੀ ਜਿਹੜੀ ਐ ਉਹਦੇ ਚ ਜਿਹੜਾ ਕਾਫੀ ਆਪਰੇਸ਼ਨ ਚੱਲ ਰਹੇ ਨੇ ਔਰ ਡਰਾਈਵ ਉਹ ਚੱਲ ਰਹੀ ਹੈ ਯੁੱਧ ਮਿਸ਼ਨ ਵਜੋਂ ਉਹਦੇ ਚ ਪੈਡਲਰਸ ਤੇ ਜਿਹੜੇ ਸਾਡੇ ਸਪਲਾਈਅਰਸ ਨੇ ਉਹਨਾਂ ਨੂੰ ਵੀ ਅਸੀਂ ਪਿਛਲੇ ਦਿਨਾਂ ਚ ਫੰਡ ਚ ਕਾਫੀ ਕਾਮਯਾਬ ਹੋਏ ਆਂ ਔਰ ਵੱਡੀਆਂ ਰਿਕਵਰੀਆਂ ਹੋਈਆਂ ਜਿਵੇਂ ਤੁਹਾਨੂੰ ਪਤਾ ਹੀ ਹੈ ਸੋ ਇਸ ਤਰ੍ਹਾਂ ਅਸੀਂ ਆਰਗੇਨਾਈਜ਼ ਕ੍ਰਾਈਮ ਤੇ ਓਵਰਆਲ ਸਿਕਿਉਰਿਟੀ ਨੂੰ ਵੀ ਆਪਣੀ ਪ੍ਰਾਇਓਰਟੀ ਬਣਾਇਆ ਉਸ ਤੇ ਵੀ ਹੁਣ ਕੰਮ ਕੀਤਾ ਜਾ ਰਿਹਾ ਹੈ ਦੇਖੋ ਸਾਰੇ ਤਿਉਹਾਰ ਬੜੇ ਇੰਪੋਰਟੈਂਟ ਹੁੰਦੇ ਜੀ ਪਿੱਛੇ ਰਾਮ ਨੌਮੀ ਤੇ ਵੀ ਪੂਰਾ ਅਲਰਟ ਰਿਹਾ ਤੁਹਾਨੂੰ ਪਤਾ ਹੀ ਹੈ ਨਰਾਤਿਆਂ ਦੇ ਵਿੱਚ ਵੀ ਸਾਰੇ ਮੰਦਰਾਂ ਦੇ ਵਿੱਚ ਹੋਰ ਸਾਰੇ ਪਾਸੇ ਔਰ ਇਹ ਜਿਹੜੀ ਓਵਰਆਲ ਅਲਰਟ ਹੈ ਸਾਡਾ ਇਹ ਜਾਰੀ ਰਹੇਗਾ ਔਰ ਤੁਸੀਂ ਦੇਖਿਆ ਕਿ ਗਵਰਨਰ ਸਾਹਿਬ ਦੀ ਜਿਹੜੀ ਪਾਤ ਯਾਤਰਾ ਹੈ ਉਹ ਵੀ ਬੜੀ ਪੀਸਫੁਲੀ ਸਾਰਾ ਕੰਕਲੂਡ ਹੋਈ ਹੈ ਔਰ ਬੜਾ ਫ੍ਰੀ ਫਲੋ ਦੇ ਵਿੱਚ ਸਾਰਾ ਕੰਮ ਹੋਇਆ ਹਾਲਾਂਕਿ ਬਹੁਤ ਕਾਫੀ ਚੈਲੰਜ ਹੁੰਦਾ ਕਿਉਂਕਿ ਭੀੜ ਭਰਕੇ ਵਾਲੇ ਏਰੀਆ ਦੇ ਵਿੱਚ ਇੰਨੇ ਲੋਕਾਂ ਦਾ ਜਾਣਾ ਔਰ ਇੰਨੇ ਰਟਨ ਵੀਆਪੀ ਦਾ ਪਰ ਕਾਫੀ ਫੋਰਸ ਨੇ ਵਧੀਆ ਕੰਮ ਕੀਤਾ ਔਰ ਅੱਗੇ ਇਸ ਤਰ੍ਹਾਂ ਹੀ ਆਪਣੇ ਜਿਹੜੇ ਸਾਡੇ ਡਿਊਟੀ ਨੇ ਉਹਨਾਂ ਤੇ ਇਦਾਂ ਹੀ ਪੈਰਾ ਦਿੱਤਾ ਜਾਏ। ਅੱਛਾ ਜੋਡੀ ਲੱਗੇ ਜਿਹੜਾ ਆਪਾਂ ਬੈਲਟ ਲੱਗੀ ਹੈ ਤੇ ਇਹ ਕਦੀ ਚੱਲਦੀ ਨਹੀਂ ਵੇਖੀ ਬਹੁਤ ਥਾੜੇ ਚੱਲਦੀ ਹੈ ਚੈਕਿੰਗ ਹੁੰਦੀ ਨਹੀਂ। ਅੱਜ ਕਿਲਾਇਆ ਜੀ ਹੁਣ ਇਸੇ ਕਰਕੇ ਆਪ ਆਏ ਆ ਆਰਪੀਐਫ ਵਾਲੇ ਨੂੰ ਗ੍ਰਾਉਂਡ ਲੱਗੇ ਆਂ ਜੀ ਤੇ ਨਾਲ ਜਿਓ ਜੀਆਰਪੀ ਦਾ ਐਸਐਚਓ ਹੈ। ਉਹਨਾਂ ਦੋਨਾਂ ਨਾਲ ਨਾਲੇ ਮੈਂ ਮੀਟਿੰਗ ਕਰੂੰਗਾ ਇਸੇ ਕਰਕੇ ਖੁਦ ਆਇਆ। ਅੱਛਾ ਸਰ ਅੱਜ ਕੋਈ ਅਲਰਟ ਇਨਪੁਟ ਹੈ ਤੁਹਾਨੂੰ ਇਸ ਤਰ੍ਹਾਂ ਦਾ ਜਿਹੜੀ ਨਹੀਂ ਨਹੀਂ ਮੈਂ ਗਵਰਨਰ ਸਾਹਿਬ ਦੀ ਟੀਮ ਤੋਂ ਬਾਅਦ ਵਾਪਸੀ ਤੇ ਮੈਂ ਸੋਚਿਆ ਕਿ ਇਹਨੂੰ ਇਮੀਜ ਸਰਪ੍ਰਾਈਜ਼ ਚੈੱਕ ਕਰ ਲਈਏ ਥੋੜਾ ਉਸ ਸਰਕਲ ਜਿਸ ਅਸੀਂ ਆਏ ਹੁਣ ਇਸ ਵਾਰ ਜੀਆਰਪੀ ਤੇ ਆਰਪੀਐਫ ਨਾਲ ਮੀਟਿੰਗ ਵੀ ਕਰਾਂਗੇ ਉਹ ਸੈਂਸਟਾਈਜ਼ ਵੀ ਹੋ ਜਾਣਗੇ ਤੇ ਏਰੀਆ ਦੀ ਸਕਿਉਰਿਟੀ ਤੇ ਓਵਰਲ ਪਾਰਕਿੰਗ ਦੀ ਸਕਿਉਰਿਟੀ ਵੀ ਅਸੀਂ ਚੈੱਕ ਕਰਾਂਗੇ ਠੀਕ ਹੈ ਜਿਹੜਾ ਜਲੰਧਰ ਬਲਾਸ ਹੋਇਆ ਉਸ ਤੋਂ ਬਾਅਦ ਕੋਈ ਕੋਈ ਸੁਰੱਖਿਆ ਵਧਾਉਣ ਦੀ ਗੱਲ ਕਿਉਂਕਿ ਜਿਸ ਤਰੀਕੇ ਨਾਲ ਕੋਈ ਅਲਰੇਡੀ ਮੈਂ ਪਹਿਲਾਂ ਦੱਸ ਚੁੱਕਿਆ ਅਸੀਂ ਪੂਰੇ ਅਲਰਟ ਹੈ ਔਰ ਇਨਸ਼ੋਰ ਕਰਦੇ ਹਾਂ ਤੁਸੀਂ ਦੇਖਿਆ ਜੀ ਕਿ ਕਿੰਨੀ ਵਿਜ਼ਿਬਿਲਟੀ ਨਾਈਟ ਡੋਮਿਨੇਸ਼ਨ ਦੇ ਵਿੱਚ ਵੀ ਸਾਰੇ ਆਫੀਸਰ ਬਾਹਰ ਰਹਿੰਦੇ ਆ ਇਨਕਲੂਡਿੰਗ ਮੈਂ ਵੀ ਕਾਫੀ ਅਸੀਂ ਆਪ ਆਪ ਰਾਤ ਨੂੰ ਬਾਹਰ ਰਹਿੰਦਾ ਉਹਦਾ ਮਕਸਦ ਇਹੀ ਹੈ ਕਿ ਓਵਰ ਆਲ ਜਿਹੜੀ ਸਾਡੀ ਵਿਜ਼ਿਬਿਲਟੀ ਤੇ ਸਿਕਿਉਰਟੀ ਹੈ ਉਹ ਵਧੇ ਜਾਵੇ ਔਰ ਲੋਕਾਂ ਨੂੰ ਸੁਰੱਖਿਅਤ ਫੀਲਿੰਗ ਅਸੀਂ ਮਹਿਸੂਸ ਕਰਾ ਸਕੀਏ ਅਸੀਂ ਹੋਰ ਸੁਰੱਖਿਆ ਦੇ ਰਕਮਾਂ ਕਿੱਦਾਂ ਦਿੱਤੇ ਜਾ ਰਹੇ ਨੇ ਤਾਂ ਕਿ ਇਹਨਾਂ ਨੂੰ ਹੋਰ ਸੁਰੱਖਿਅਤ ਕੀਤਾ ਜਾਵੇ ਕਿਉਂਕਿ ਬਹੁਤ ਇੰਪੋਰਟੈਂਟ ਸਟੇਸ਼ਨ ਹੈ ਬਾਰਡਰ ਬੈਲਟ ਹੈ ਕੋ ਸਾਰੇ ਆਪਾਂ ਆਲਰੇਡੀ ਅਸੀਂ ਰਾਤ ਨੂੰ ਆਪਣੇ ਟਰੈਪ ਲਾਏ ਹੁੰਦੇ ਆ ਸਿਵਲ ਵਰਦੀ ਚ ਜਿਹੜੇ ਸਪੈਸ਼ਲੀ ਮੋਟਰਸਾਈਕਲ ਤੇ ਜਿਹੜੇ ਹੋਰ ਜਿਹੜੇ 4 ਵੀਲਰ ਦੇ ਉੱਤੇ ਸਪੈਸ਼ਲ ਚੈਕਿੰਗ ਕੀਤੀ ਜਾਂਦੀ ਹੈ 3 ਵੀਲਰ ਹੈ ਰਾਤ ਨੂੰ ਕੋਈ ਚੋਰੀ ਦਾ ਸਵਾਨਟ ਹੁੰਦਾ ਹੈ ਪਿੱਛੇ ਸਭ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਜਣਾ ਸਾਡਾ ਕ੍ਰਾਈਮ ਰੇਟ ਕੀ ਸਾਰੇ ਘੱਟ ਹੋਇਆ ਉਹ ਅਸੀਂ ਮਤਲਬ ਅੰਡਰ ਕਵਰ ਜਿਵੇਂ ਆਪਣੇ ਅਫੀਸਰ ਲਾਏ ਹੁੰਦੇ ਉਸ ਤੋਂ ਇਲਾਵਾ ਵਿਜੀਬਲ ਨਾ ਕੇ ਤਾਂ ਤੁਸੀਂ ਦੇਖਦੇ ਹੋ ਜਿੱਚ ਕਾਫੀ ਵਹੀਕਲ ਇੰਪਾਉਂਡ ਕੀਤੇ ਜਾਂਦੇ ਬਿਨਾਂ ਕਾਰਜਾ ਸਪੈਸ਼ਲੀ ਜੰਗਸਟਰਸ ਘੁੰਮ ਰਹੇ ਆ ਉਹਨਾਂ ਦੇ ਉੱਤੇ ਵੀ ਸਪੈਸ਼ਲ ਨਿਗਰੱਖ ਅੱਜ ਇੱਕ ਬੜੀ ਵੱਡੀ ਕਾਮਯਾਬੀ ਪੁਲਿਸ ਨੂੰ ਮਿਲੀ ਹੈ ਕਿ ਇੱਕ ਵੱਡੇ ਹਰਿੰਦ ਨਾਲ ਇੱਕ ਅਫਸਰ ਫੜਿਆ ਗਿਆ। ਉਹਦੇ ਬਾਰੇ ਤੁਹਾਨੂੰ ਅੱਜ ਗੱਲ ਕਰਾਂਗੇ ਕਿ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ। ਥੋੜੀ ਜਿਹੀ ਟੈਵਲ ਸਿਕਿਉਰਟੀ ਨੂੰ ਲੈ ਕੇ ਹੋਰ ਕੁਝ ਰਿਪੋਰਟ ਜੀ ਕਰੇ ਹੋਵੇ ਜਾਂ ਕੋਈ ਦਲਦਲ ਕਰਨੀ ਲੱਗੀ ਹੋਵੇ ਜਿਸ ਤੇ ਕੰਮ ਕਰ ਰਿਹਾ ਹੋਵੇ। ਦੇਖੋ ਲੋਕਾਂ ਤੋਂ ਮੈਂ ਬੇਸ਼ੱਕ ਅਪੀਲ ਕਰਦਾ ਰਹਿਣਾ ਸਾਨੂੰ ਬਹੁਤ ਸਹਿਯੋਗ ਮਿਲਦਾ ਗੁਰੂ ਨਗਰੀ ਵਾਸੀਆਂ ਤੋਂ ਬੇਸ਼ੱਕ ਤੁਹਾਡੇ ਵੱਲੋਂ ਵੀ ਸਾਰੇ মিডিਆ ਵੱਲੋਂ ਸਾਨੂੰ ਇਨਫੋਰਮੇਸ਼ਨ ਜੂ ਪਾਸ ਕਰਦੇ ਰਹੇ ਹਨ। ਜਦੋਂ ਵੀ ਉਹਨਾਂ ਨੂੰ ਕੋਈ ਸਸਪੀਸ਼ਸ ਬੰਦਾ ਦਿਖੇ ਜਾਂ ਇਸ ਸਪੈਸ਼ੀਅਸ ਆਬਜੈਕਟ देखे ਚੀਜ਼ ਦੇਖੇ ਸਾਰਨਾ ਜਰੂਰ ਸ਼ੇਅਰ ਕਰਦੇ ਆਂ। ਅਪਰੋਂ ਜਿੰਨੇ ਮਾਮਲੇ ਸਾਰੇ ਪੂਰੇ ਸੋਲਵ ਕਰਤੇ ਗਏ ਨੇ ਜੀ। ਕੋਈ ਲਾਵਾ ਥੱਲੇ ਹੋਰ ਇਸ ਤਰ੍ਹਾਂ ਦੇ ਘਟਨਾਵਾਂ ਨਾ ਹੋਣ ਕੋਈ ਸਪੈਸ਼ੀਅਲ ਸਕਿਉਰਿਟੀ ਚੈੱਕ ਅਕਮੀਆਂ ਕੋਈ ਅੰਦਰ ਦੀ ਟੀਮ ਕੋਲ ਅਸੀਂ ਸਾਰੇ ਅੱਜ ਵੀ ਸਾਡੇ ਜਿਹੜੇ ਆਫੀਸਰ ਨੇ ਉਹਨਾਂ ਨੂੰ ਕਿਹਾ ਕਿ ਸਾਰੇ ਥ੍ਰੈਟਨ ਪਰਸਨ ਉਹਰੋ ਸਕੂਟੀ ਨੂੰ ਅਸੀਂ ਉਹਦਾ ਐਨਾਲਿਸਿਸ ਕਰਾਉਣਾ ਉਹਦੀ ਚੈਕਿੰਗ ਕਰਾਉਣੀ ਉਹ ਡਿਫੈਂਸ ਸਰ ਬੈਟਰੀ ਰਿਕਸ਼ਾ ਚੱਲ ਰਹੇ ਜਿਹੜੇ ਉਹਦੀ ਆਈਡੈਂਟੀਫਿਕੇਸ਼ਨ ਵਾਸਤੇ ਦੇਖੋ ਆਪਾਂ ਤਾਂ ਤੁਹਾਨੂੰ ਪਤਾ ਹੀ ਐ ਅੰਮ੍ਰਿਤਸਰ ਚਾਪ ਨੰਬਰ ਲਾਏ ਆ ਸੋ ਮੈਂ ਤੁਹਾਡੇ ਰਾਹੀਂ ਸਾਰੇ ਵਾਸੀਆਂ ਨੂੰ ਇਹ ਗੁਰੂ ਨਗਰ ਦੇ ਵਾਸੀਆਂ ਨੂੰ ਫੀਲ ਕਰੂੰਗਾ ਕਿ ਜਿੱਥੇ ਤੁਹਾਨੂੰ ਬਿਨਾਂ ਨੰਬਰ ਵਾਲਾ ਮਿਲਦਾ ਅਸੀਂ ਆਲਰੇਡੀ ਐਸਐਚਓ ਦੀ ਮੀਟਿੰਗ ਤੇ ਕੱਲ ਕੀਤੀ ਸੀ ਗੱਲ ਕਿ ਕਿਤੇ ਵੀ ਉਹ ਜਾ ਹੈ ਉਹਨੇ ਮਾਊਂਟ ਕਰੋ ਸੋ ਥੈਟ ਵਿਦਾਊਟ ਨੰਬਰ ਕੋਈ ਵੀ ਜਿਹੜਾ ਹੈ ਉਹ ਅਪਲਾਈ ਨਾ ਸਰ ਯੂਨੀਫਾਰਮ ਵੀ ਸਰ ਕਿਹ ਅਜੀ ਯੂਨੀਫਾਰਮ ਨਹੀਂ ਵੜਾਈ ਨਾ ਉਹ ਵੀ ਦੇਖ ਲੈਂਦੇ ਆਪਾਂ ਆਟੋ ਵਾਲਿਆਂ ਦੀ ਬਟ ਅਸੀਂ ਨੰਬਰ ਜੋੜੋ ਹੋਰ ਆਪਣਾ ਫੋਨ ਨੰਬਰ ਡਿਸਪਲੇ ਕਰਨਾ ਮੈਂਡਟਰੀ ਕਰਵਾਇਆ ਅਗੇ ਉਹ ਇਨਸ਼ੋਰ ਕਰਾ